ਸੋ AMRITSar ਦੇ ਤੀਸਰੀ ਵਾਰ ਮੈਂਬਰ ਪਾਰਲੀਮੈਂਟ ਬਣੇ ਗੁਰਜੀਤ ਸਿੰਘ ਔਜਲਾ ਦੇ ਵੱਲੋਂ AMRITSar ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਪਹਿਲੀ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ AMRITSar ਸ਼ਹਿਰ ਦੇ ਵਿੱਚ ਵਾਤਾਵਰਣ ਦੀ ਸਾਂਭ ਸੰਭਾਲ ਅਤੇ AMRITSar ਸ਼ਹਿਰ ਦੇ ਵਿੱਚੋਂ ਆ ਰਹੇ ਕੂੜੇ ਦੀ ਸਮੱਸਿਆ ਨੂੰ ਨਜਿੱਠਣ ਦੇ ਲਈ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ AMRITSar ਸ਼ਹਿਰ ਦੀਆਂ 85 ਵਾਰਡਾਂ ਦੇ ਵਿੱਚ ਕੂੜੇ ਦੀ ਸਭ ਤੋਂ ਜ਼ਿਆਦਾ ਸਮੱਸਿਆ ਆ ਰਹੀ ਹੈ ਤੇ ਉਹਨਾਂ ਸਮੱਸਿਆ ਨੂੰ ਨਜਿੱਠਣ ਦੇ ਲਈ AMRITSar ਤੇ ਡੀਸੀ ਤੇ ਬਾਕੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ AMRITSar ਸ਼ਹਿਰ ਦੇ ਵਿੱਚ 10 ਲੱਖ ਤੋਂ ਵੱਧ ਰੁੱਖ ਲਗਾਉਣ ਦਾ ਟੀਚਾ ਲਿਆ ਗਿਆ ਹੈ ਤੇ ਕਈ ਸਮਾਜ ਸੇਵੀ ਜਥੇਬੰਦੀਆਂ ਨੂੰ ਨਾਲ ਲੈ ਕੇ ਇਹ 10 ਲੱਖ ਰੁੱਖ ਲਗਾਏ ਜਾਣਗੇ ਅਤੇ ਰੁੱਖ ਲਗਾਉਣ ਤੋਂ ਬਾਅਦ ਉਹਨਾਂ ਦੀ ਸਾਂਭ ਸੰਭਾਲ ਕਿਸ ਤਰੀਕੇ ਕੀਤੀ ਜਾਣੀ ਹੈ, ਇਸ ਦੇ ਬਾਰੇ ਗੱਲਬਾਤ ਕੀਤੀ ਗਈ ਹੈ।
AMRITSar ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਲਈ ਹੈ AMRITSar ਦੀਆਂ ਮੁਸ਼ਕਲਾਂ ਨੂੰ ਲੈ ਕੇ। ਐਮਪੀ ਬਣਨ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ ਜਿਹਦੇ ਵਿੱਚ Commissioner Corporation, Improvement Trust, Pollution Department, Irrigation Department, Panchayati Raj, ਸਾਰੇ ਡਿਪਾਰਟਮੈਂਟ ਜਿਹੜੇ ਮਾਨਯੋਗ ਡੀਸੀ ਸਾਹਿਬ ਦੇ ਅਧਿਕਾਰ ਖੇਤਰ, ਅਸੀਂ ਇਹ ਮੀਟਿੰਗ ਡੀਸੀ ਸਾਹਿਬ ਦੇ ਨਾਲ, ਏਡੀਸੀ ਸਾਹਿਬ ਡਿਵੈਲਪਮੈਂਟ ਔਰ ਜਨਰਲ ਦੋਨਾਂ ਦੇ ਨਾਲ ਲੱਗ ਕੇ ਕੀਤੀ ਹੈ। ਇਹਦੇ ਚ ਅਹਿਮ ਮੁੱਦਾ ਜਿਹੜਾ ਆ, ਇੱਕ ਤੇ ਕਾਰਪੋਰੇਸ਼ਨ ਦੇ ਨਾਲ ਸੰਬੰਧਿਤ ਜਿਹੜਾ ਸਫਾਈ ਦਾ ਬਹੁਤ ਬੁਰਾ ਹਾਲਾਤ ਨੇ, ਉਹਨੂੰ ਲੈ ਕੇ ਚਰਚਾ ਹੋਈ ਹੈ। ਸੀਵਰੇਜ ਵਾਟਰ ਸਪਲਾਈ ਨੂੰ ਲੈ ਕੇ ਚਰਚਾ ਹੋਈ ਹੈ। ਇਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਤਿੰਨ ਜਿਹਨੇ ਮੈਂ ਤਾਂ ਹੀ ਤੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗ ਗਿਆ ਹੋਣਾ ਪਿਛਲੇ 10 ਸਾਲਾਂ 'ਚ, ਪਰ ਦਿਖਦਾ ਕੋਈ ਨਹੀਂ ਹੈਗਾ। ਉਹ ਮੇਰਾ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋਗੇ। ਸੋ ਇਹ ਸਾਰੀ ਗੱਲ ਦੀ ਚਰਚਾ ਹੋਈ ਹੈ ਪੂਰਾ, ਜਿੱਦਾਂ ਤੋਂ ਤੁਹਾਡੇ ਮਨ ਦੇ ਸਵਾਲ ਨੇ, ਇਹ ਸਵਾਲ ਮੈਂ ਇਹਨਾਂ ਨਾਲ ਗੱਲ ਚਰਚਾ ਕਰਕੇ ਡੀਸੀ ਸਾਹਿਬ ਬੈਠੇ, ਏਡੀਸੀ।